Welcome back to my new vlog. ਤੇ ਝੋਨਾ ਤਾਂ ਜਾਂਦਾ ਪੱਕਦਾ। ਲੈ ਵੀ ਮਿੱਤਰੋ, ਲਾਈਟ ਤਾਂ ਹੈਗੀ ਹੈ, ਚਲੋ ਹੈ ਨਹੀਂ ਤਾਂ।
ਹਜੇ ਇੱਥੇ ਨਹੀਂ ਰੱਖਣਾ, ਤੂਤਰੀ ਉਹ ਮਾਰਦੀ ਇੱਕ ਵਾਰੀ।
ਪਾਸੇ ਰੱਖ ਦਿਓ।
ਹੌਲੀ ਕਰਨੀ ਪੈਣੀ।
ਲਾਈਟ ਆ ਜਾਵੇ ਨਾ ਹੁਣ ਫਿਰ।
ਲੈ ਵੀ ਮਿੱਤਰ ਪਿਆਰੋ, 24 ਤੇ 15, 39। 39 ਟੈਂਕੀਆਂ ਕਰਕੇ ਤੇ ਜਵਾਨ ਹੋ ਗਏ ਵਿਹਲੇ।
ਵਿਹਲਾ ਕਰਤਾ।
ਪਾਣੀ ਵੱਲੋਂ ਹੀ ਕੰਮ।
ਤਾਂ ਨਾ ਪਿਆਰ ਵੀ ਚੱਲ ਆ।
ਬੱਚਾ ਵੀ ਹੈ ਨਹੀਂ ਨਾ ਨੇੜੇ ਕਿਤੇ।
ਆਹੋ, ਬੱਚਾ ਹੀ ਹੈ ਨਹੀਂ। ਤੇ ਇਹਨਾਂ ਵੀ ਮਾਰ ਕਰਨੀ ਤੇ ਇੱਧਰ ਜੀਖੋ ਨੇ ਵੀ ਮਾਰ ਕਰਨੀ, ਇਹਨਾਂ ਵੀ ਕਰਨੀ, ਚਾਰ ਵਾਲੇ ਸਾਰੇ ਦਾ।
ਉਹ ਪੈਣੀ।
ਸ਼ੁਕਰ ਕਰ ਤੂੰ ਏਦਾਂ ਬਚਾ ਰਹਿ ਗਿਆ।
ਕੀ ਰਹਿ ਗਿਆ ਇਹਦੇ ਤੇ, ਟੈਂਕੀ ਤੇ?
ਉਹਦਾ ਮੈਂ ਤਾਂ ਆਇਆ ਸੀਗਾ ਵੀ ਇਸੇ ਕਰਕੇ ਵੀ ਅੱਜ ਵਾਰੀ ਸੀ ਪਹਿਲੀ, 6:30 ਚੱਲਣੀ, ਉਹ ਫਾਲਟੀ ਹੋ ਗਈ। ਨਹੀਂ ਬਚਾਈ ਨੇ। ਹਾਂ।
ਕਿੱਡੇ ਬੁੜਕਦੇ ਨਾ।
ਹੈਗਾ ਵਿੱਚ ਚੂਹਾ, ਚੂਹਾ ਕਿੰਨਾ ਗਿਆ?
ਚੂਹਾ ਹੈ।
ਹੈਂ? ਹੈ ਨਹੀਂ ਵਟਾ ਵਟਾ। ਹੈਂ?
ਚੂਹੇ ਦਾ ਨਾ ਥੋੜਾ ਜਿਹਾ ਇਹਦੇ ਚ ਵੱਢਿਆ ਇੱਥੇ।
ਅੱਛਾ।
ਤੇ ਹੋਰ ਨਹੀਂ।
ਉਧਰ ਹੈ ਨਹੀਂ ਗਾ?
ਨਾ, ਉਧਰ ਕਿਤੇ ਨਹੀਂ।
ਆ ਵਟਾ ਵਟਾ।
ਉਹ ਵਟਾਂ ਵਟਾਂ ਤਾਂ ਫਿਰਦੇ ਰਹਿੰਦੇ ਉੱਤੇ।
ਉਹ ਤਾਂ ਦੂਜੇ ਵੀ ਬਾਹਲੇ ਫਿਰਦੇ ਰਹਿੰਦੇ ਜਾਨਵਰ, ਇਹਨਾਂ ਦੀਆਂ ਵਟਾਂ ਬਾਹਲੀਆਂ ਢਾਈਆਂ ਪਈਆਂ।
ਲੈ ਵੀ ਮੁੰਡਿਆ, ਫੜ ਪੈਸੇ। ਉੱਥੇ ਹੀ ਲਾਹ ਲੂ ਕੇ ਜਰਾਬਾਂ ਤੇ ਫੇਰ ਹੀ ਨਹਾਵਾਂਗੇ। ਮੋਟਰ ਇੱਧਰ ਵਾਲੀ ਅੱਜ ਲਾਈਨ ਖਰਾਬ ਹੈ, ਤਾਂ ਕਰਕੇ। ਮਿਲ ਗਏ ਪੈਸੇ।
ਇਹਨਾਂ ਇੱਥੇ ਕਿੱਥੇ ਆਉਂਦੇ ਆ, ਤਾਂ ਉਦੋਂ ਕਾਕਾ ਹੀ ਆਉਂਦਾ ਹੁੰਦਾ, ਉਹ ਤਾਂ ਇੱਥੇ ਉੱਥੇ ਬੈਠਾ ਹੁੰਦਾ।
ਉਹਦੇ ਤਾਂ ਹੋਊਗਾ ਥੋੜਾ।
ਹੈਂ?
ਪਾਣੀ ਨਹਾਉਣ ਵਾਸਤੇ ਪਾਣੀ ਲੱਭਦੇ ਫਿਰਦੇ ਆ। ਬਾਪੂ ਨੇ ਨਿਬੇੜਦਾ ਨਾ ਕੰਮ ਨਾਲ ਦੀ। ਪਾਣੀ ਇੱਥੇ ਹੈ ਨਹੀਂ ਸੀ ਕਿ ਵੀ ਖਰਾਬ ਹੀ ਹੋਇਆ ਪਿਆ ਸੀ, ਸਪਰੇਅ ਕੀਤੀ ਜਿਹਦੇ ਨਾਲ। ਤੇ ਚਲੋ ਚੱਲਦੇ ਹਾਂ, ਲੱਭਦੇ ਹਾਂ ਟਿਕਾਣਾ ਤੇ ਨਹਾਉਂਦੇ ਨਹਾਉਂਦੇ ਆ, ਫਿਰ ਕਰਦੇ ਹਾਂ ਕੰਮ।
ਤੇ ਘਰੇ ਨਹਾਉਣਾ?
ਮੋਟਰ ਕੋਈ ਨਾ ਕੋਈ ਚੱਲਦੀ ਹੋਊਗੀ, ਕੋਈ ਨਾ ਕੋਈ।
ਪਿੰਡ ਪਿੰਡ।
ਅੱਛਾ।
ਸਟਾਰਟ ਨਹੀਂ ਹੋਇਆ।
ਠੀਕ ਆ।
ਫਿਰ ਪੰਪ ਤੋਂ ਲਿਆ ਕੇ ਉਹਨੇ ਪਾਇਆ।
ਲੈ ਵੀ ਮਿੱਤਰ ਪਿਆਰਿਓ, ਚੱਲੇ ਆ ਵਾਪਸ ਨੂੰ, ਸਪਰੇਅ ਕਰਕੇ ਆਏ ਦਾ ਦਿਨ ਜਿਹੜਾ ਕੰਮ ਸੀ ਨਿਬੜ ਗਿਆ। ਉਹ ਨਹੀਂ ਸਿੱਟਦਾ। ਇੱਕ ਮੇਰੇ ਕੋਲ ਆ, ਇੱਕ ਉਹਦੇ ਕੋਲ ਆ। ਦੋ ਹੀ ਆ ਨਾ? ਹਾਂ, ਇਹਦੇ ਚ ਮੋਬਾਈਲ ਸੀ ਮੇਰੇ। ਹੈਗੀ ਆ ਵੀ ਮੇਰੇ ਹੱਥ 'ਚ ਹੀ ਆ ਮੋਬਾਈਲ ਤਾਂ। ਲੈ ਵੀ ਕੈਲਾ ਸਿਉਂ ਡਰ ਰਿਹਾ, ਕਹਿੰਦਾ ਵੀ ਜੇ ਸਿੱਟ ਦਿੱਤਾ ਤੇ ਕੰਮ ਹੋ ਜਾਣਾ ਖਰਾਬ। ਚਲੋ ਕਰ ਦਈਏ ਬੰਦ, ਸੱਚੀ ਡਿੱਗ ਨਾ ਪਈਏ। ਲੈ ਵੀ ਆਪਣੇ ਵਾਲੇ ਰਾਹ ਤੇ ਆ ਗਏ ਆ ਸਪਰੇਅ ਕਰਕੇ। ਤੇ ਅੱਜ ਹੋ ਗਿਆ ਵਾ ਰੀਚਾਰਜ ਖਤਮ, ਤੇ ਅੱਜ ਹੈਗੀ ਆ, ਹੋ ਗਈ ਕਿੰਨੀ ਅੱਜ, ਇੱਕ ਮਿੰਟ ਵੇਖ ਲਈਏ। ਤੇ ਅੱਜ 9 ਸਤੰਬਰ ਹੋ ਗਈ ਤੇ ਦਿਨ ਸੋਮਵਾਰ ਦਾ ਵਾ। ਤੇ ਮੈਂ ਕਿਹਾ ਚਲੋ ਰਿਕਾਰਡ, ਮਤਲਬ ਵਲੌਗ ਤਾਂ ਬਣਾ ਲੈਂਦੇ ਆ ਤੇ ਅਪਲੋਡ ਤਾਂ ਹੋਣਾ ਨਹੀਂ ਸ਼ਾਇਦ, ਰੀਚਾਰਜ ਖਤਮ ਆ। ਜਿੱਦਾਂ ਹੋ ਗਿਆ ਉੱਦਣ ਹੀ ਫਿਰ ਇੱਕ ਦੋ ਇਕੱਠੇ ਕਰ ਦਿਆਂਗੇ ਤੇ ਉਵੇਂ ਨਾਲ ਦੀ ਨਾਲ ਰਹਿ ਜਾਊਗਾ ਕੰਮ। ਪਹਿਲਾਂ ਤਾਂ ਮੈਂ ਬਣਾਉਣ ਹੀ ਲੱਗਾ ਸੀ, ਮੈਂ ਕਿਹਾ ਨਹੀਂ, ਵਲੌਗ ਜ਼ਰੂਰ ਬਣਾ ਲੈਂਦੇ ਆ, ਅਪਲੋਡ ਉਦੋਂ ਕਰ ਦਾਂਗੇ ਜਿਹੜੇ ਹਿਸਾਬ ਨਾਲ ਰੀਚਾਰਜ ਹੋ ਗਿਆ। ਲੈ ਵੀ ਟਾਈਮ ਹੋ ਗਿਆ ਹੁਣ 3 ਵਜੇ ਦਾ। ਅਸੀਂ ਤਾਂ ਆ ਗਏ ਸੀ 12 ਵਜੇ, ਕੰਮ ਕਰਕੇ ਘਰੇ ਪਹੁੰਚੇ ਅਸੀਂ 12 ਵਜੇ। ਤੇ ਇੱਥੇ ਲੱਗਦੀ ਹਵਾ ਅੱਜ ਥੋੜ੍ਹੀ, ਉਹ ਇੱਥੇ ਰੈਸਟ ਕੀਤੀ। ਇੱਧਰ ਮੰਜਾ ਪਿਆ ਵਾ, ਇੱਧਰ ਚਲੇ ਪਾਣੀ ਠੰਡਾ ਠੰਡਾ ਦੋ ਚੋਚੇ ਆ, ਇੱਕ ਉਹ ਆ, ਇੱਕ ਆਹ ਆ। ਇੱਥੇ ਬੈਠੇ ਆ ਅੱਜ ਥੋੜ੍ਹਾ ਟਾਈਮ ਏਸੀ 'ਚ ਬੈਠੇ ਅੱਜ। ਗਰਮੀ ਫਿਰ ਦੁਪਹਿਰੇ ਕਾਫੀ ਕਰਤੀ। ਹੁਣ ਬੱਦਲ ਬੱਦਲ ਹੈਗੇ ਆ, ਹਵਾ ਜੀ ਚੱਲੇ ਤਾਂ ਠੀਕ ਆ, ਬਾਕੀ ਗਰਮੀ ਬਹੁਤ ਆ। ਤੇ ਅੱਜ ਥੋੜ੍ਹਾ ਜਿਹਾ ਕੰਮ ਸੀ, 39 ਕੁ ਟੈਂਕੀਆਂ ਸੀ, ਸਾਰੀਆਂ ਲਾਈਆਂ ਸੀ ਤੇ ਉਹ ਲਾ ਕੇ ਤੇ ਵਿਹਲੇ ਹੋ ਕੇ ਆ ਗਏ ਟਾਈਮ ਨਾਲ। 13 13 ਆ ਗਈਆਂ ਸਾਨੂੰ ਤਿੰਨਾਂ ਜਣਿਆਂ ਨੂੰ, ਮਤਲਬ 400-400 ਦਾ ਕੰਮ ਅਸੀਂ ਕਰਕੇ ਤੇ ਨਿਕਲਿਆ ਟਾਈਮ। ਹੁਣ ਕੱਲ੍ਹ ਨੂੰ ਤਾਂ ਹੈ ਨਹੀਂ, ਪਰਸੋਂ ਤੱਕ ਸ਼ਾਇਦ ਹੋਊਗੀ ਫਿਰ ਸਪਰੇਅ ਕਰਨ ਵਾਲੀ, ਤੇ ਬਾਕੀ ਦੇਖਦੇ ਹਾਂ।
ਕੱਲ੍ਹ ਨੂੰ ਹੈ ਨੀ ਕੰਮ?
ਲੈ ਵੀ ਅਸੀਂ ਨਾ ਟਰੈਕਟਰ ਵੇਖਣ ਲੱਗੇ ਹਾਂ, ਸਾਡੀ ਭੂਆ ਕਾ ਟਰੈਕਟਰ ਹੈ, ਇਹਨਾਂ ਥੋੜ੍ਹਾ ਮੋਡੀਫਾਈ ਕੀਤਾ ਤੇ ਮੈਂ ਕਿਹਾ ਚਲੋ ਵੇਖ ਕੇ ਆਉਂਦੇ ਹਾਂ ਵੀ ਕਿੱਦਾਂ ਦਾ ਕਰਕੇ ਕੀਤਾ।
ਓਹ ਅੱਛਾ, 855 ਕੀ ਇਹਦਾ ਕੀਤਾ ਆ? ਹਾਂ, ਇੱਕ ਇਹਦਾ ਹਵਾ ਲਵਾਇਆ ਆ, ਟਾਇਰ ਵੀ ਬਦਲਿਆ ਆ, ਉਹ ਉੱਪਰ ਛਤਰੀ ਲਵਾਈ ਹੋਈ ਹੈ, ਛਤਰੀ ਲਵਾਈ ਹੋਈ ਹੈ। ਆਹ ਪਤਾ ਨਹੀਂ ਐਵੇਂ ਹੀ ਹੁੰਦਾ।
ਇਹ ਵੀ ਤਾਂ ਕੁਛ ਲਿਖਾਉਣਾ ਹੈ ਨਾ।
ਤੇ ਉਹ ਡੈਕ ਵੀ ਲਵਾਇਆ ਆ, ਹਾਂ, ਤਾਂ ਕਰਕੇ ਤਾਂ ਕਹਿੰਦੇ ਵੇ ਸੀ। ਠੀਕ ਹੈ ਵੀ 80,000 ਰੁਪਈਆ ਲਾਇਆ ਇਹ ਚੀਜ਼ਾਂ। ਇਹ ਨਜਾਇਜ਼ ਜਿਹਾ ਨਹੀਂ ਬੜਾ ਲਾ ਤਾ।
ਹੂੰ ਹੂੰ ਵੀ ਕਰਦੀ ਕੁੜੀ ਦਾ ਵਿਆਹ।
ਚੰਗਾ ਭਲਾ ਵਧੀਆ ਟਰੈਕਟਰ ਉੱਦਾਂ ਦਾ ਚੱਲੀ ਜਾਂਦਾ ਸੀ ਨਾ। ਤੇ ਬਾਕੀ ਚਲੋ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ, ਲੋਕੀ ਬਹੁਤ ਜ਼ਿਆਦਾ ਲਾਉਂਦੇ। ਇਹ ਚੀਜ਼ ਆਪਾਂ ਨਹੀਂ ਕਹਿ ਸਕਦੇ ਹਨਾ ਵੀ ਕਾਹਤੋਂ ਲਾਇਆ। ਜਿਨ੍ਹਾਂ ਨੂੰ ਸ਼ੌਂਕ ਆ, ਸਭ ਕੁਝ ਕਰਾ ਸਕਦੇ ਆ, ਸਹੀ ਆ ਆਪਦੀ ਥਾਂ। ਚਲੋ ਸਾਨੂੰ ਗਲਤੀ ਸਾਡੀ ਮਾਫ ਕਰ ਦਿਓ ਜੇ ਅਸੀਂ ਗਲਤ ਕਹਿ ਤਾ ਵੀ ਇੰਨਾ ਖਰਚਾ ਕੀਤਾ।
ਨਹੀਂ, ਇਹਨਾਂ ਕੋਲ ਦਿਹਾੜੀ ਤਾਂ ਨਹੀਂ ਨਿਕਲਦੇ।
ਲੋਕੀ ਹੋਰ ਵੀ ਵੱਧ ਕਰਦੇ ਆ ਤੇ ਚਲੋ ਕਰੋ, ਜਿਹੜੇ ਕਰ ਸਕਦੇ ਆ ਵੱਧ ਤੋਂ ਵੱਧ ਕਰੋ ਖਰਚਾ। ਬਾਕੀ ਕਮੈਂਟਾਂ ਵਿੱਚ ਦੱਸ ਦਿਓ ਕਿਵੇਂ ਆ। ਚਲੀਏ ਚਾਹ ਚੁ ਬਣਾਈਏ, ਪੀਏ। ਇੱਥੇ ਚਾਹ ਬਣਾ, ਮੈਂ ਆਉਣਾ, ਪੀਨੇ ਫਿਰ। ਹਾਂ, ਮੱਝਾਂ ਵਿਚਾਰੀਆਂ ਲੇਟੇ ਮਾਰਦੀਆਂ ਪਈਆਂ ਛਾਵੇਂ, ਠੰਡੀ ਠੰਡੀ ਥਾਂ, ਠੰਡੀ ਠੰਡੀ ਛਾਂ ਤੇ। ਇੱਥੇ ਕੋਈ ਵੀ ਅਮਰੂਦ ਨਹੀਂ ਦਿਸਦਾ ਤੇ ਜਦੋਂ ਇੱਥੇ ਆਉਣਾ ਹੁੰਦਾ ਨਾ ਤੇ ਉਦੋਂ ਹਰੇਕ ਕੋਈ ਕਹਿੰਦਾ ਵੀ ਅਮਰੂਦਾਂ ਥੱਲੇ ਚੱਲੀਏ, ਕਿਉਂਕਿ ਪਹਿਲਾਂ ਇੱਥੇ ਅਮਰੂਦ ਹੁੰਦਾ ਸੀ ਮਸ਼ਹੂਰ, ਇਹੀ ਹੁੰਦਾ ਸੀ, ਤਿੰਨ ਚਾਰ ਅਮਰੂਦ ਹੁੰਦੇ ਸੀ ਤੇ ਉਹਨਾਂ ਦੀ ਛਾਵੇਂ ਬੈਠਦੇ ਹੁੰਦੇ ਸੀ। ਠੀਕ ਹੈ, ਤਾਂ ਕਰਕੇ ਉਹੀ ਚੱਲੀ ਜਾਂਦਾ ਵੀ ਇੱਥੇ ਹੁਣ ਅਮਰੂਦ ਤਾਂ ਕੋਈ ਵੀ ਹੈ ਨਹੀਂ। ਆਹ ਉਹ ਪਰੇ ਟਾਹਲੀ ਆ, ਡੇਕ ਜੀ, ਪਤਾ ਨਹੀਂ ਕੀ ਖੜਾ ਇੱਧਰ, ਜਾਮਣ ਦਾ ਖੜਾ ਬੂਟਾ, ਉੱਧਰ ਖੜਿਆ ਸ਼ਰੀਂਹ, ਉਸ ਤੋਂ ਅੱਗੇ ਉਹ ਵੀ ਡੇਕ ਖੜੀ ਆ, ਫਿਰ ਸ਼ਰੀਂਹ ਖੜਾ, ਆ ਵੀ ਡੇਕ ਖੜੀ ਆ, ਆ ਪਤਾ ਨਹੀਂ ਕੀ ਖੜਾ, ਉਹ ਨਿੰਮ ਖੜੀ ਵਿੱਚ, ਪਰੇ ਵੀ ਡੇਕ ਖੜੀ ਆ। ਪਰ ਕਹਿੰਦੇ ਬਈ ਦਾ ਅਮਰੂਦਾਂ ਥੱਲੇ ਚੱਲੀਏ, ਅਮਰੂਦਾਂ ਦੀ ਛਾਂ। ਚਲੋ ਚੱਲਦੇ ਹਾਂ, ਚਾਹ ਚੁ ਬਣਾ ਕੇ ਪੀਏ। ਇੱਕ ਆਹ ਰੇੜਾ ਖੜਾ ਇਹ ਜਾਂਦਾ ਹੁੰਦਾ ਗੁਰਦੁਆਰੇ ਨੂੰ ਸ਼ਾਮ ਨੂੰ ਉਹ। ਲੈ ਇਹਨੂੰ ਬੰਦ ਕਰੀ। ਲਓ ਜੀ, ਚਾਹ ਬਣ ਗਈ ਹੈ, ਇੱਧਰ ਪਿਆ ਪਤੀਲਾ ਤੇ ਪੀ ਵੀ ਲਈ, ਰੋਟੀ ਪਾਣੀ ਖਾ ਕੇ ਤੇ ਬੈਠੇ ਹੁਣ ਹਵਾ ਦਾ ਆਨੰਦ ਲੈ ਰਹੇ ਆ ਇੱਧਰ ਕੂਲਰ ਦੀ। ਤੇ ਪਰੀ ਮੈਨੂੰ ਮੇਕਅਪ ਮੂਕਅਪ ਕਰੀ ਜਾਂਦੀ ਹੈ, ਕੀ ਕਰਨਾ ਇਹਦੇ ਨਾਲ, ਕੀ ਕਰਨਾ। ਆਹ ਵੇਖੋ, ਆਹ ਚੀਜ਼ਾਂ ਦਾ ਇਹਨੂੰ ਬਹੁਤ ਸ਼ੌਂਕ ਆ, ਬਹੁਤ ਜ਼ਿਆਦਾ।
ਇੱਥੇ ਹੀ ਸਮਾਨ ਚੱਕ ਲਿਆ ਜਿਹੜਾ ਲੈਣਾ, ਇੱਧਰੋਂ ਭੱਜ ਕੇ ਜਾਨੀ। ਆਹ ਚੀਜ਼ਾਂ ਦਾ ਇਹਨੂੰ ਬਹੁਤ ਸ਼ੌਂਕ ਹੈ, ਨਿੱਕੀਆਂ ਨਿੱਕੀਆਂ ਚੀਜ਼ਾਂ ਇੱਦਾਂ ਦੀਆਂ ਕਰੀ ਜਾਣੀ ਕੋਈ ਨਾ ਕੋਈ ਬਸ। ਲੈ ਆਈ ਆਂ? ਕੀ ਲੈ ਕੇ ਆਈ? ਪਾਊਡਰ। ਇੱਧਰ ਦੇਖ, ਦੇਖ।
ਇਹ ਜਿਵੇਂ ਫੋਨ 'ਚ ਵੇਖਦੀ ਉਵੇਂ ਕਰਦੀ।
ਸਾਰੀਆਂ ਚੀਜ਼ਾਂ ਕੈਚ ਕਰ ਲੈਂਦੀ ਫੋਨ ਵਾਲੀਆਂ ਨਾ ਪੂਰੀਆਂ, ਬਸ ਉਹ ਸਮਾਨ ਨਹੀਂ ਪੂਰਾ ਮਿਲਦਾ ਇਹਨੂੰ। ਉਹ ਹੋਵੇ ਤਾਂ ਫਿਰ ਤਾਂ ਉਵੇਂ ਹੀ ਬਸ।
ਰੁਕ ਜਾ।
ਇਹ ਪਾਊਡਰ ਕਿਹਦਾ ਹੈ? ਕਾਕੂ ਦਾ।
ਥੋੜੇ ਜਿਹੇ।
ਅੱਖ ਚ ਨਾ ਵਿੱਚ ਮਾਰੀ। ਮੈਨੂੰ ਤਾਂ ਨੀਂਦ ਆਉਣ ਲੱਗ ਗਈ, ਇੱਥੇ ਹੀ ਸੌਂ ਜਾਣਾ ਮੈਂ।
ਹੋ ਜਾ। What? ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਰੁਕ ਜਾ। ਯੋ ਯੋ।
ਬਸ।
ਉਹ ਕਿੱਥੇ ਕਿੱਥੇ ਵਾਲਾ ਇੱਥੇ ਕੱਟਦੇ ਨੇ।
ਕਈ ਕੈਂਚੀ ਜਾਵਾਂ ਹੁਣ ਵਾਲ।
ਉਹ ਵਾਲੀ। ਹਾਂ। ਹਾਂ।